Get, get, get on my head. Get, get, get on my head. Get, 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 get on my head.
ਚੱਲ one two three start.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਤੂੰ ਵੀ ਬੋਲ।
ਸਤਿ ਸ਼੍ਰੀ ਅਕਾਲ। ਉੱਚੀ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਲਾ ਮੇਰੇ ਦੁਬਾਰਾ ਬਣਾਉਣੀ ਵੀਡੀਓ।
ਨਹੀਂ ਨਹੀਂ। ਹਾਂਜੀ, ਪਹਿਲਾਂ ਹੀ ਮੈਂ ਗਾਲਾਂ ਖਾਣੀਆਂ।
ਨਹੀਂ ਨਹੀਂ, ਆ ਤਾਂ ਦਲਜੀਤ ਦਾ ਉਹ ਯਾਰ ਪੱਗ।
ਕੰਗ ਰੱਖਿਆ ਹੋਇਆ।
ਉਹ ਜਿੱਥੇ ਵੀ ਜਾਂਦਾ ਦਲਜੀਤ ਉਹਨੂੰ ਨਾਲ ਹੀ ਲੈ ਕੇ ਜਾਂਦਾ ਉਹਦੀ ਵਧੀਆ ਹੈ।
ਹਾਂ।
ਹਾਂਜੀ, ਆਪਾਂ ਟੇਕ ਲਿਆ ਮੱਥਾ ਬੀਬੀ ਵੀਰੋ ਜੀ ਦੇ ਗੁਰਦੁਆਰਾ ਸਾਹਿਬ। ਬੀਬੀ ਵੀਰੋ ਜੀ ਤੇ ਮਾਈ ਹੋਰ ਵੀ ਸੀ ਇੱਕ ਵੀ, ਹਾਂ, ਇਹ ਉਹਨਾਂ ਦਾ ਗੁਰਦੁਆਰਾ ਸਾਹਿਬ ਸੀ।
ਮਾਈ ਭਾਗੋ ਜੀ।
ਐਂਡ ਤਿੰਨ ਜਗ੍ਹਾ ਮੱਥਾ ਟੇਕਣ ਨੂੰ ਆ ਇੱਥੇ, ਮਤਲਬ ਜਗ੍ਹਾ ਬਣਾਈ ਹੋਈ। ਤੇ ਤੇ ਆਪਾਂ ਚੱਲੀਏ, ਉਹ ਸਾਹਮਣੇ ਬੱਸ ਖੜੀ ਆ, ਜਦ ਤੱਕ ਆਪਾਂ ਏਸੀ ਔਨ ਕਰਾਈਏ। ਤੇ ਇੱਥੇ ਇੰਨੀ ਸੋਹਣੀ ਹਵਾ ਆ। ਇੱਥੇ ਜਿਹੜਾ ਸੀਗਾ ਭੌਰਾ ਸਾਹਿਬ, ਇਹ ਇੰਨਾ ਕੁ ਜ਼ਿਆਦਾ ਠੰਡਾ ਸੀ, ਐਂ ਲੱਗ ਰਿਹਾ ਸੀ ਜਿੱਦਾਂ ਲਾਈਕ ਏਸੀ ਚੱਲਦਾ ਹੁੰਦਾ।
ਭੌਰਾ ਸਾਹਿਬ।
ਤੇ ਬੱਸ 'ਚ ਪਹੁੰਚੀਏ ਤੇ ਏਸੀ ਔਨ ਕਰਾਈਏ। ਇੱਥੋਂ ਪਾਣੀ ਦੀ ਬੋਟਲ ਪੁੱਛੀ ਆ, ਪੁੱਛਾਂ?
ਪਹਿਲਾਂ ਤਾਂ ਤੇਰੇ ਵਾਸਤੇ ਨੂਨ ਪੁੱਛਾਂ ਜਿਹੜਾ ਤੇਰਾ ਬੀਪੀ ਘਟਿਆ ਫਿਰਦਾ।
ਚਲੋ।
ਗੋਲਡਨ, ਨਿਊ ਗੋਲਡਨ ਦੋ ਨੰਬਰ।
ਪਿਆਸ ਲੱਗੀ ਜੇ ਮੈਨੂੰ, ਪਾਣੀ ਪੀਣਾ ਹੀ ਪੈਣਾ। ਇੱਕ ਗੁਰਦੁਆਰੇ ਹੋਰ ਜਾਣਾ ਆਪਾਂ, ਬਾਬਾ ਬੁੱਢਾ ਜੀ।
ਨਹੀਂ ਨਹੀਂ, ਇਹਨੂੰ ਦੱਸ ਕੀ ਕਹਿੰਦੇ ਛੱਪੜ
ਪਹਾੜੀ ਇਲਾਕੇ ਚ ਆ ਗਏ ਆਪਾਂ ਹਨਾ?
ਹੈ?
ਪਹਾੜੀ ਇਲਾਕੇ ਚ ਆ ਗਏ।
ਨਹੀਂ ਲੱਗਦਾ ਪਿਆ ਵਾ ਵੀ ਪਹਾੜੀ ਇਲਾਕੇ ਦੇ ਵਿੱਚ ਆ, ਪਰ ਉਦਾਂ ਹੈ ਨਹੀਂ ਆਪਾਂ।
ਵਲੌਗ ਸ਼ੁਰੂ ਕਰ ਦੋ ਸ਼ਾਬਾਸ਼।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ।
ਆ ਲੈ ਲੈਂਦੀ ਦਾਦਾ। ये देखो मैंने लिया my favourite thing. ਇਮਲੀ ਦੇ ਕੋਲੇ ਉਹ ਵਧੀਆ ਨਹੀਂ ਸੀ, ਮੈਂ ਨਹੀਂ ਲਈ। ਹੋਰ ਪੇਟ ਖਰਾਬ ਹੋ ਜਾਏ। ਬਾਹਰ ਹੈਗੇ ਆਪਾਂ, ਚੱਲੀਏ।
ਹੁਣ ਆਪਣਾ ਵੀਰੇ ਅਗਲਾ ਸਟੇਸ਼ਨ, ਮਤਲਬ ਅਗਲਾ ਸਟਾਪੇਜ ਕਿੱਥੇ ਆ ਆਪਣਾ? ਦਰਬਾਰ ਸਾਹਿਬ।
ਹੁਣ ਚੱਲੋ ਬੱਸ 'ਚ ਪੱਖੇ ਲਾ ਕੇ ਬੈਠ।
ਉਹ ਆ ਗਿਆ ਦੇਵ ਵੀਰਾ। ਹਾਂਜੀ,
ਕੀ ਅਪਡੇਟ ਆ?
ਅਪਡੇਟ ਇਹ ਆ ਵੀ ਆਪਾਂ ਬਾਬਾ ਬੁੱਢਾ ਸਾਹਿਬ ਜੀ ਤੋਂ ਤੁਰਨ ਲੱਗੇ ਆ ਤੇ ਨੈਕਸਟ ਆਪਾਂ ਹੁਣ ਜਾਵਾਂਗੇ
ਪਤਾ ਆਈਸਕ੍ਰੀਮ ਵਾਲਾ ਉਹ ਦੂਜੀ ਉੱਥੇ ਜਾ ਕੇ ਖੜਾ ਸੀਗਾ ਵੀ ਉਧਰਲੀ ਬੱਸ ਤੋਂ ਹੁਣ ਪੈਸੇ
ਦਰਬਾਰ ਸਾਹਿਬ
ਦਰਬਾਰ ਸਾਹਿਬ ਅੰਮ੍ਰਿਤਸਰ।
ਆ ਲੋਧੀ।
ਉਹ ਨਾ ਨਾ ਸਰ।
ਵੀਰੇ ਨਹੀਂ ਵੀਰੇ, ਵੀਰੇ ਇੰਨੀ ਕੁ ਗੱਲ ਪਿੱਛੇ ਕੌਣ ਛਾਲ ਮਾਰਦਾ?
ਯਾਰ ਇੱਕ ਤਾਂ ਨਾ ਇਹ ਚੱਪਲ ਲਾ ਦੇ ਤਾਂ ਮੈਨੂੰ ਹੋਰ ਗੁੱਸਾ ਆਉਂਦਾ।
ਲੋ ਵੀ, ਪਰਨਾ ਪਾ ਲਿਆ ਬੰਨ ਤੇ ਹੁਣ ਆਪਾਂ ਚੱਲੇ ਆਂ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ।
ਚਲੋ ਚਲੋ।
ਤੁਸੀਂ ਚੱਲੋਗੇ ਨਾਲ?
ਹਾਂਜੀ ਹਾਂਜੀ ਹਾਂਜੀ, ਅਸੀਂ ਨਾਲ ਹੀ ਜੀ ਤੁਹਾਡੇ ਆਪ।
ਹਾਂਜੀ ਹਾਂਜੀ। ਓਏ ਆਪਣਾ ਪਰਨਾ ਸੇਮ ਸੇਮ ਆ ਵੀਰੇ।
ਹਨਾ? ਟੀ-ਸ਼ਰਟ ਲਾਲ ਪਾ ਲਾ ਬਸ ਤੂੰ।
ਆ ਚੈੱਕ ਕਰੋ।
ਯਾਰ ਦੂਜੀ, ਓ ਯਾਰ ਦੂਜੀ ਪਾਵਾਂਗੇ।
ਤੂੰ ਪਾਰਟੀ ਬਦਲ ਗਿਆ, ਤੂੰ ਪਾਰਟੀ ਬਦਲ ਗਿਆ ਕਾਕਾ, ਤੂੰ ਪਾਰਟੀ ਬਦਲ ਗਿਆ।
ਤੁਸੀਂ ਦੋਨੋਂ ਮੁੱਕਰੇ ਹੋ। ਉਹ ਵੀਰੇ, ਤੁਸੀਂ ਦੋਨੋਂ ਮੁੱਕਰੇ ਹੋ, ਦੋਨਾਂ ਨੇ। ਤੁਸੀਂ ਦੋਨਾਂ ਨੇ ਕਾਲੇ ਉਹ ਗੋਲ ਬੰਨਣੇ ਸੀ, ਮੈਂ ਜਦ ਗੋਲ ਬੰਨਿਆ ਫਿਰ ਆਪ ਦੋਨੋਂ ਚੇਂਜ ਕਰ ਲਿਆ। ਇਹ ਗੱਲਾਂ ਗਲਤ ਆ ਤੁਹਾਡੀਆਂ।
ਚੱਲ ਆ ਹੁਣ ਚੱਲੀਏ ਥੱਲੇ।
ਚਲੋ ਚਲੋ। ਵਲੌਗਰ ਆ ਗਏ, ਵਲੌਗਰ ਆ ਗਏ, ਵਲੌਗਰ ਆ ਗਏ। ਦੀਦੀ ਸੇਲ, ਦੀਦੀ ਸੇਲ, ਦੀਦੀ ਸੇਲ।
ਆਪਾਂ ਲੰਗਰ ਪਾਣੀ ਲਿਆ ਛਕ ਤੇ ਆ ਗਏ ਆ ਬਾਹਰ ਮਾਰਕੀਟ 'ਚ, ਤੇ ਹੁਣ ਖਾਣ ਲੱਗੇ ਆਪਾਂ ਆਈਸਕ੍ਰੀਮ। ਵਾਓ, ਨਿੰਨੀ ਆਈਸਕ੍ਰੀਮ ਖਾਣੀ?
ਚਾਕੀ।
ਹਾਂ ਓਏ ਪਹੁੰਚ ਗਏ ਆ ਦੇਖ, ਸਾਰੇ ਰਾਹ ਮੈਂ ਚਲਾਇਆ ਵਾ।
ਲੈ, ਉਹ ਤਾਂ ਪਹੁੰਚ ਹੀ ਗਏ।
ਇੱਧਰ ਇੱਧਰ ਜਾ
ਓਏ ਇਹ ਮੁੜ- ਮੁੜਦਾ ਨਹੀਂ ਪਿਆ।
ਓ ਮੋੜੋ।
ਮੈਂ ਕਿਹਾ ਮੁੜਦਾ ਨਹੀਂ ਪਿਆ।
ਉਹ ਮੇਰੇ ਗੇਟ ਬੰਦ ਹੋ ਗਏ।
ਮੋੜੋ ਮੋੜੋ, ਟਾਇਰ ਹੀ ਮੋੜੋ, ਥੋੜਾ ਹੌਲੀ ਹੌਲੀ ਕਰਕੇ ਮੋੜੋ।
ਹੋਰ ਕੀ ਸਰ?
ਕੀ ਹਾਲ ਮੇਰਾ ਭਾਈ? ਕਮਰੇ, ਰੂਮਸ, ਕਮਰੇ। ਆਪਾਂ ਆ ਗਏ ਆ ਦਰਬਾਰ ਸਾਹਿਬ ਮੱਥਾ ਟੇਕ ਕੇ। ਪਾਣੀ ਤੂੰ ਮੰਗਿਆ ਮੇਰੇ ਤੋਂ? ਨਹੀਂ ਤੂੰ ਮੈਨੂੰ ਦੱਸ, ਤੂੰ ਪਾਣੀ ਮੰਗਿਆ ਮੇਰੇ ਤੋਂ? ਨਹੀਂ ਦੱਸੀ, ਪਾਣੀ ਮੰਗਿਆ ਤੂੰ ਮੇਰੇ ਤੋਂ?
ਯਾਰ ਇੰਨੀ ਦੇਰ ਦੀ ਗਈ।
ਆਇਓ ਸਾਰੇ ਆਇਓ। ਚਾਬੀ।
ਆਲਰੇਡੀ ਖੁੱਲਾ ਵੀਰੇ ਰੂਮ ਆਪਣਾ।
ਚਲ ਆਓ ਫਿਰ ਚੱਲੀਏ ਉੱਪਰ। ਰੂਮ ਹੋ ਗਿਆ ਲੌਕ
ਦੋ ਸੌ ਚਾਰ ਨੰਬਰ
ਤੇ ਬੰਦੇ ਹਾਲੇ ਤੱਕ ਪਹੁੰਚੇ ਨਹੀਂ ਹੈਗੇ ਜਿਨ੍ਹਾਂ ਕੋਲ ਚਾਬੀ ਆ, ਤੇ ਬਾਹਰ ਸਾਡੀ ਹੋ ਗਈ ਮੋਏ ਮੋਏ।
ਮੋਏ ਮੋਏ। ਐਵੇਂ ਹੀ ਹੈ।
Get, get, get on my head. Get, get, get on my head. Get, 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 get on my head.